ਪਹੁੰਚੇ ਅਸੀਂ ਦਰਬਾਰ ਮਾਂ ਚਿੰਤਪੁਰਨੀ ਦੇ। ਆਪਣੇ ਦਰਸ਼ਕਾਂ ਨੂੰ ਜ਼ਰੂਰ ਅਸੀਂ ਉਸ ਪ੍ਰਾਚੀਨ ਮੰਦਿਰ ਦੇ ਛਿੰਨਮਸਤਿਕਾ ਮਾਂ ਦੇ ਦਰਸ਼ਨ ਕਰਵਾਵਾਂਗੇ। ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ 23 ਮਈ ਨੂੰ ਮਾਂ ਚਿੰਤਪੁਰਨੀ ਦਾ ਜਨਮ ਦਿਨ ਨਿਕਲ ਕੇ ਜਾਂਦਾ ਵਾ, ਤਾਂ ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਭਵਨ ਦੇ ਉੱਤੇ ਕਿਸ ਤਰੀਕੇ ਨਾਲ ਸਜਾਵਟ ਕੀਤੀ ਗਈ ਹੈ, ਮਾਂ ਦੇ ਦਰਬਾਰ ਤੇ ਕਿਸ ਤਰੀਕੇ ਨਾਲ ਸਜਾਵਟ ਕੀਤੀ ਗਈ ਆ। ਬਹੁਤ ਹੀ ਮਹਿੰਗੇ ਫੁੱਲਾਂ ਦੇ ਨਾਲ ਸਜਾਵਟ ਕੀਤੀ ਗਈ ਹੈ। ਮੈਂ ਜ਼ਰੂਰ ਚਾਹੂੰਗਾ ਕਿ ਤਸਵੀਰਾਂ ਨਾਲ ਦੀ ਨਾਲ ਆਪਣੇ ਦਰਸ਼ਕਾਂ ਨੂੰ ਸਾਂਝੀਆਂ ਕਰੀਏ, ਜਿਹੜੇ ਇੱਥੋਂ ਤੱਕ ਨਹੀਂ ਪਹੁੰਚ ਸਕਦੇ ਉਹ ਘਰ ਬੈਠੇ ਜ਼ਰੂਰ ਮਾਤਾ ਰਾਣੀ ਦੇ ਦਰਬਾਰ ਦੇ ਦਰਸ਼ਨ ਕਰਨ। ਜਿਸ ਤਰੀਕੇ ਦਾ ਹੁਣ ਕਿਹਾ ਜਾਵੇ ਕਿ ਗਰਮੀਆਂ ਦੀਆਂ ਛੁੱਟੀਆਂ ਵਾ, ਸਕੂਲ ਬੰਦ ਹੋ ਗਏ ਨੇ, ਤਾਂ ਉਸ ਤੋਂ ਬਾਅਦ ਲਗਾਤਾਰ ਇੱਥੇ ਭਗਤਾਂ ਦਾ ਤਾਂਤਾ ਲੱਗਣਾ ਜਿਹੜਾ ਵਾ ਸ਼ੁਰੂ ਹੋ ਚੁੱਕਾ ਵਾ। ਭੀੜ ਲਗਾਤਾਰ ਮੰਦਿਰ 'ਚ ਰਹਿੰਦੀ ਆ। ਭੀੜ ਤਾਂ ਪਹਿਲਾਂ ਵੀ ਬਹੁਤ ਸਾਰੀ ਰਹਿੰਦੀ ਸੀ, ਪਰ ਇਸ ਛੁੱਟੀਆਂ ਦੇ ਵਿੱਚ ਜ਼ਿਆਦਾਤਰ ਬੱਚਿਆਂ ਨੂੰ ਜਦੋਂ ਸਕੂਲ ਛੁੱਟੀਆਂ ਪੈ ਜਾਂਦੀਆਂ ਤਾਂ ਫਿਰ ਬੱਚੇ, ਮਾਂ-ਬਾਪ ਜ਼ਰੂਰ ਇੱਥੇ ਪਹੁੰਚਦੇ ਨੇ। ਲਗਾਤਾਰ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਛੁੱਟੀਆਂ ਦੇ ਵਿੱਚ ਦਰਬਾਰ ਤੇ ਚੱਲੀਏ ਤੇ ਜਾ ਕੇ ਮਾਤਾ ਰਾਣੀ ਦੇ ਦਰਸ਼ਨ ਕਰੀਏ। ਗੱਲਬਾਤ ਕਰਾਂਗੇ ਮੰਦਿਰ ਦੇ ਮਹੰਤ ਜੀ ਨੇ। ਮਹੰਤ ਜੀ, ਜੈ ਮਾਤਾ ਦੀ ਸਭ ਤੋਂ ਪਹਿਲਾਂ।
ਜੈ ਮਾਤਾ ਦੀ।
ਮਹੰਤ ਜੀ, ਇੱਕ ਚੀਜ਼ ਦੱਸ ਦਿਓ, ਰਸ਼ ਕਿੱਦਾਂ ਦਾ ਰਹਿੰਦਾ? ਕਿਉਂਕਿ ਗਰਮੀ ਹੈ, ਗਰਮੀ ਕਰਕੇ ਕਈ ਵਾਰ ਰਸ਼ ਵੀ ਘੱਟ ਹੁੰਦਾ ਵਾ। ਰਸ਼ ਕਿੱਦਾਂ ਦਾ ਰਹਿੰਦਾ?
ਇਦਾਂ ਕਿ ਜਿਸ ਦਿਨ ਛੁੱਟੀ ਹੁੰਦੀ, ਛੁੱਟੀਆਂ ਦੇ ਦਿਨ ਕਾਫੀ ਰਸ਼ ਹੁੰਦਾ ਹੈ। ਜੇ ਸੰਗਰਾਂਦ ਵਾਲੇ ਦਿਨ ਰਸ਼ ਹੁੰਦਾ ਹੈ, ਸੰਗਰਾਂਦ ਵਾਲੇ ਦਿਨ ਰਸ਼ ਹੁੰਦਾ, ਛੁੱਟੀਆਂ ਦਿਨ ਰਸ਼ ਹੁੰਦਾ ਹੈ। ਅੱਜ ਕੱਲ੍ਹ ਜਿਹੜਾ ਬਾਕੀ ਵੀ ਯਾਤਰਾ ਚੱਲੀ, ਚਾਰੋਂ ਧਾਮ ਦੀ ਯਾਤਰਾ ਚੱਲੀ ਹੋਈ ਹੈ, ਬਾਕੀ ਵੀ ਯਾਤਰਾ, ਯਾਨੀ ਕਿ ਯੂਪੀ ਤੋਂ ਹਰੇਕ ਜਗ੍ਹਾ ਤੋਂ ਕਾਫੀ ਤਾਦਾਦ ਨਾਲ ਸ਼ਰਧਾਲੂ ਆ ਰਹੇ ਹਨ।
ਇੱਧਰ ਆ ਜਾਓ।
ਹਾਲਾਂਕਿ ਪੰਜਾਬ 'ਚ ਹਲੇ ਛੁੱਟੀਆਂ ਨਹੀਂ ਹੋਈ ਮੇਰੇ ਖਿਆਲ 'ਚ। ਹਲੇ ਪੰਜਾਬ ਦੇ ਲੋਕੀ ਘੱਟ ਹੈ, ਯੂਪੀ ਵਗੈਰਾ ਦੀ ਬੱਸਾਂ ਇੱਕਦਮ ਹੀ ਬੱਸਾਂ ਤਾਦਾਦ ਆਉਂਦੀ, ਇੱਕਦਮ ਹੀ ਰਸ਼ ਹੁੰਦਾ, ਇੱਕਦਮ ਹੀ ਖਾਲੀ ਹੁੰਦਾ।
ਅੱਛਾ, ਜੇਕਰ ਗੱਲ ਕੀਤੀ ਜਾਵੇ ਪਿੱਛੇ ਜਦੋਂ ਸਕੂਲ ਕਾਲਜ ਲੱਗਦੇ ਸੀ, ਉਸ ਵੇਲੇ ਰਸ਼ ਕਿੱਦਾਂ ਕੁ ਰਹਿੰਦਾ ਸੀ? ਗਰਮੀ ਦਾ ਮੌਸਮ ਨਾ ਹੋਵੇ ਤਾਂ ਫਿਰ ਟਾਈਮਿੰਗ ਕੀ ਰਹਿੰਦੀ ਹੈ? ਨਾਲ ਟਾਈਮ ਦੱਸ ਦਿਓ ਮੰਦਿਰ ਦਾ।
ਐਕਚੁਅਲੀ ਗਰਮੀਆਂ 'ਚ ਜਿਹੜਾ ਮੰਦਿਰ ਜਿਹੜਾ 4 ਵਜੇ ਖੁੱਲ੍ਹ ਜਾਂਦਾ ਹੈ ਤੇ ਰਾਤ ਨੂੰ 10 ਵਜੇ ਬੰਦ ਹੁੰਦਾ ਹੈ ਔਰ 12 ਵਜੇ ਜਿਹੜਾ 11:45 ਵਜੇ ਬੰਦ ਹੁੰਦਾ, ਬਾਅਦ ਤੋਂ 12:30 ਵਜੇ ਤੱਕ ਭੋਗ ਲੱਗਦਾ ਹੈ, ਫਿਰ ਬੰਦ ਹੁੰਦਾ ਮੰਦਿਰ।
ਜਿਸ ਤਰੀਕੇ ਨਾਲ ਦੇਖਿਆ ਜਾਵੇ, ਸਜਾਵਟ ਬੜੀ ਵਧੀਆ ਲੱਗੀ ਹੈ, ਹੈਨਾ? ਮੰਦਿਰ ਦੇ ਵਿੱਚ ਵੈਸੇ ਵੀ ਬੜਾ ਮਜ਼ਾ ਆਉਂਦਾ, ਪਰ ਜਦੋਂ ਅਜਿਹੀ ਸਜਾਵਟ ਹੋਵੇ, ਮਹਿੰਗੇ ਮਹਿੰਗੇ ਫੁੱਲਾਂ ਦੇ ਨਾਲ ਦਰਬਾਰ ਤੇ ਸਜਾਵਟ ਕੀਤੀ ਗਈ ਹੈ, ਤਾਂ ਹੁਣ ਦੇਖਿਆ ਜਾਵੇ ਤਾਂ ਕਿਸ ਤਰੀਕੇ ਦਾ ਮਾਹੌਲ ਆ? ਸਜਾਵਟ ਦਰਬਾਰ ਮਾਂ ਚਿੰਤਪੁਰਨੀ ਦਾ ਬਰਥਡੇ ਸੀ, ਜਨਮ ਦਿਨ ਸੀ, ਉਸ ਉਪਲਕਸ਼ ਦੇ ਵਿੱਚ ਸਜਾਵਟ ਕੀਤੀ ਗਈ ਆ। ਇਸ ਤੋਂ ਇਲਾਵਾ ਵੀ ਸਜਾਵਟ ਕੀਤੀ ਜਾਂਦੀ?
22 ਤਰੀਕ ਨੂੰ ਜੋ ਵੀ ਮਾਂ ਛਿੰਨਮਸਤਿਕਾ ਜਯੰਤੀ ਵਾਲੇ ਦਿਨ, ਉਹਦੇ ਉਪਲਕਸ਼ ਵਾਸਤੇ ਮੰਦਿਰ ਦੀ ਸਜਾਵਟ ਕੀਤੀ ਗਈ ਸੀ। ਛਿੰਨਮਸਤਿਕਾ ਜਯੰਤੀ ਦੇ ਦਿਨ ਜੋ ਹੈ 24 ਘੰਟੇ ਜੋ ਹਵਨ ਚੱਲਦਾ ਦਿਨ ਰਾਤ। ਜੀ। ਉਸ ਤੋਂ ਬਾਅਦ ਪੂਰਨਾਹੁਤੀ ਤੋਂ ਬਾਅਦ ਕਈ ਪ੍ਰਕਾਰ ਦੇ ਸ਼ਰਧਾਲੂਆਂ ਲੰਗਰ ਦਾ ਆਯੋਜਨ ਕੀਤਾ ਜਾਂਦਾ, ਭੰਡਾਰੇ ਲਗਾਏ ਜਾਂਦੇ ਨੇ। ਔਰ ਅੱਗੇ ਆਨੇ ਨਰਾਤੇ, ਨਰਾਤੇ 'ਚ ਵੀ ਇਸੇ ਤਰ੍ਹਾਂ ਦੀ ਸਜਾਵਟ ਕੀਤੀ ਗਈ, ਇਸ ਤੋਂ ਜ਼ਿਆਦਾ ਸਜਾਵਟ ਕੀਤੀ ਜਾਂਦੀ ਹੈ ਨਰਾਤੇ 'ਚ। ਨਰਾਤੇ 'ਚ ਜੋ ਹੈ ਅਸ਼ਟਮੀ ਦੇ ਦਿਨ ਤਿੰਨ ਵਾਰ ਪੂਜਾ ਹੁੰਦੀ ਹੈ ਔਰ ਦੁਪਹਿਰ ਨੂੰ ਬੜਾ ਵਿਧੀ ਵਿਧਾਨ ਨਾਲ ਕੰਨਿਆ ਪੂਜਨ ਕੀਤਾ ਜਾਂਦਾ ਹੈ ਔਰ ਨਾਰੀਅਲ ਦੀ ਬਲੀ ਦਿੱਤੀ ਜਾਂਦੀ ਹੈ। ਸਰਦੀਆਂ ਵਿੱਚ 9:30 ਵਜੇ ਬੰਦ ਹੋ ਜਾਂਦਾ ਹੈ, ਗਰਮੀ 10 ਵਜੇ ਹੁੰਦਾ, ਕਈ ਵਾਰ ਜ਼ਿਆਦਾ ਰਸ਼ ਹੁੰਦਾ, ਫਿਰ ਉਸ ਤੋਂ ਉੱਪਰ ਵੀ ਟਾਈਮ ਹੋ ਜਾਂਦਾ ਹੈ।
ਅੱਛਾ, ਇੱਕ ਇਹ ਤਸਵੀਰ ਹੈ, ਇਸ ਵੇਲੇ 12 ਵਜੇ ਦੇ ਲਗਭਗ ਸਮਾਂ ਹੋਇਆ, ਇਹ ਕਿਸ ਤਰੀਕੇ ਨਾਲ ਲੈ ਕੇ ਜਾਂਦੇ ਆ, ਦੱਸ ਦਿਓ ਥੋੜਾ ਜਿਹਾ।
ਇਹ ਭੋਗ ਦਾ ਜਿਹੜਾ ਮਾਤਾ ਨੂੰ ਭੋਗ ਲੱਗਦਾ ਹੈ ਜੀ। ਉਹਦਾ ਜਿਹੜਾ ਪ੍ਰਵੇਸ਼ ਦਾ ਲੈ ਕੇ ਆਉਂਦੇ ਆ, 12 ਵਜੇ ਭੋਗ ਦਾ ਸਮੇਂ ਹੈ।
ਅੱਛਾ, ਭੋਗ ਲੈ ਕੇ ਭੋਗ ਦੀ ਜਿਹੜੀ ਵਿਧੀ ਹੈ, ਉਸੇ ਤਰੀਕੇ ਨਾਲ?
ਹਾਂਜੀ, ਹਾਂ, ਲੈ ਕੇ ਇੱਦਾਂ ਹੀ ਆਉਂਦੇ ਆ, ਲੇਕਿਨ ਜਿੱਦਾਂ ਸ਼ਨੀਵਾਰ ਨੂੰ ਆਪਣੇ ਮੰਦਰਾਂ ਚਾਵਲ ਬਣਦੇ ਆ, ਇਤਵਾਰ ਨੂੰ ਨਮਕੀਨ ਚਾਵਲ ਹੁੰਦੇ ਆ, ਸੋਮਵਾਰ ਨੂੰ ਚਨੇ ਚਾਵਲ, ਮੰਗਲਵਾਰ ਨੂੰ ਖੀਰ ਦਾ ਭੋਗ ਲੱਗਦਾ, ਬੁੱਧਵਾਰ ਨੂੰ ਮੂੰਗੀ ਚਾਵਲ, ਵੀਰਵਾਰ ਨੂੰ ਪੀਲੇ ਚਾਵਲ ਮਿੱਠੇ ਲੱਗਦੇ ਭੋਗ, ਸ਼ੁੱਕਰਵਾਰ ਨੂੰ ਫੇਰ ਖੀਰ, ਇਸ ਤਰ੍ਹਾਂ ਦਿਨ ਬਾਅਦ ਚੇਂਜ ਕਰਕੇ ਭੋਗ ਲੱਗਦਾ।
ਜੀ ਬਿਲਕੁਲ, ਮੰਦਿਰ ਦੇ ਮਹੰਤ ਜੀ ਸੀ ਜਿਨ੍ਹਾਂ ਦੇ ਨਾਲ ਜਾਣਕਾਰੀ ਸਾਂਝੀ ਕੀਤੀ, ਜਿਨ੍ਹਾਂ ਨੇ ਜ਼ਰੂਰ ਦੱਸਿਆ ਸਮਾਂ ਕੀ ਰਹਿੰਦਾ ਵਾ ਤੇ ਕਿਸ ਤਰੀਕੇ ਦੇ ਨਾਲ ਇਹਨਾਂ ਵੱਲੋਂ ਜਿਹੜਾ ਵਾ ਕਿ ਭੋਗ ਵਗੈਰਾ ਜਿਹੜਾ ਮੰਦਿਰ ਦੇ ਕਿਸ ਵਿਧੀ ਦੇ ਨਾਲ ਲੈ ਕੇ ਜਾਇਆ ਜਾਂਦਾ। ਗੱਲਬਾਤ ਜ਼ਰੂਰ ਕਰਾਂਗੇ, ਸ਼ਰਧਾਲੂ ਪਹੁੰਚੇ ਨੇ। ਭਾਈ ਸਾਹਿਬ, ਜੈ ਮਾਤਾ ਦੀ, ਕਿੱਥੋਂ ਆਏ ਹੋ? ਇੱਧਰ ਆ ਜਾਓ ਥੋੜ੍ਹਾ।
ਗੁਰਦਾਸਪੁਰ, ਬਟਾਲੇ ਤੋਂ ਆਏ ਹਾਂ।
ਅੱਛਾ ਅੱਛਾ, ਬਟਾਲੇ ਤੋਂ ਆਏ ਹੋ। ਕਿਸ ਤਰੀਕੇ ਨਾਲ ਹਰ ਵਾਰ ਆਉਂਦੇ ਹੋ, ਹਰ ਮਹੀਨੇ ਬਾਅਦ?
ਹਰ ਮਹੀਨੇ ਮਹਾਮਾਈ ਲੈ ਆਉਂਦੀ ਹੈ। ਹਾਂ। ਅਸੀਂ ਦਰਸ਼ਨ ਨੂੰ ਆਏ ਨੇ।
ਅੱਛਾ, ਕਿਸ ਤਰੀਕੇ ਨਾਲ ਦੇਖਦੇ ਹੋ ਦਰਬਾਰ, ਜਿਸ ਤਰੀਕੇ ਨਾਲ ਹੁਣ ਛੁੱਟੀਆਂ ਪੈ ਗਈਆਂ ਬੱਚਿਆਂ ਨੂੰ, ਤਾਂ ਹੁਣ ਲਗਾਤਾਰ ਰਸ਼ ਵੀ ਰਹਿਣਾ ਇਸੇ ਤਰੀਕੇ ਨਾਲ?
ਹਾਂਜੀ ਹਾਂਜੀ, ਸ਼ਰਧਾਲੂਆਂ ਦਾ ਆਉਣਾ ਸ਼ੁਰੂ ਹੋ ਗਿਆ ਹੁਣ, ਰਸ਼ ਸ਼ੁਰੂ ਹੋ ਗਿਆ ਹੁਣ। ਹਾਂ। ਛੁੱਟੀਆਂ ਪਈਆਂ, ਬੱਚੇ ਆਨੰਦ ਮਾਣਨਗੇ।
ਅੱਛਾ, ਮਹਾਮਾਈ ਦੇ ਚਰਨਾਂ ਦੇ ਵਿੱਚ ਇੱਕ ਭੇਟ, ਇੱਕ ਵੰਦਨਾ ਕੋਈ।
ਜ਼ਰੂਰ ਗਾਵਾਂਗੇ।
ਹਾਂਜੀ ਹਾਂਜੀ, ਸੁਣਾ।
ਤੁਸੀਂ ਸਾਰਿਆਂ ਨੇ ਬੋਲਣਾ ਛਿੰਨਮਸਤਕਾ।
ਠੀਕ ਹੈ, ਠੀਕ ਹੈ।
ਅਸੀਂ ਤੇਰਾ ਲੜ ਫੜਿਆ ਛਿੰਨਮਸਤਕਾ, ਅਸੀਂ ਤੇਰਾ ਲੜ ਫੜਿਆ, ਅਸੀਂ ਤੇਰਾ ਲੜ ਫੜਿਆ ਛਿੰਨਮਸਤਕਾ, ਅਸੀਂ ਤੇਰਾ ਲੜ ਫੜਿਆ ਛਿੰਨਮਸਤਕਾ। ਜਦੋਂ ਗਲ ਵਿੱਚ ਪਾਇਆ ਤੇਰੇ ਹਾਰ ਮਾਂ, ਜਦੋਂ ਗਲ ਵਿੱਚ ਪਾਇਆ ਤੇਰੇ ਹਾਰ ਮਾਂ, ਸਾਡਾ ਸੁਖੀ ਹੋਇਆ ਪਰਿਵਾਰ ਮਾਂ, ਸਾਡਾ ਸੁਖੀ ਹੋਇਆ ਪਰਿਵਾਰ ਮਾਂ। ਹੱਥ ਸਿਰ ਉੱਤੇ ਧਰਿਆ ਛਿੰਨਮਸਤਕਾ, ਹੱਥ ਸਿਰ ਉੱਤੇ ਧਰਿਆ ਛਿੰਨਮਸਤਕਾ, ਹੱਥ ਸਿਰ ਉੱਤੇ ਧਰਿਆ ਛਿੰਨਮਸਤਕਾ। ਜਦੋਂ ਲਾਲ ਲਾਲ ਚੁੰਨੀ ਮੈਂ ਚੜ੍ਹਾਈ, ਜਦੋਂ ਲਾਲ ਲਾਲ ਚੁੰਨੀ ਮੈਂ ਚੜ੍ਹਾਈ, ਖੁਸ਼ ਹੋ ਕੇ ਜਗਤ ਦੀ ਮਾਈ, ਖੁਸ਼ ਹੋ ਕੇ ਜਗਤ ਦੀ ਮਾਈ, ਸਿਰ ਦਰ ਉੱਤੇ ਧਰਿਆ ਛਿੰਨਮਸਤਕਾ, ਸਿਰ ਦਰ ਉੱਤੇ ਧਰਿਆ ਛਿੰਨਮਸਤਕਾ।
ਜੀ ਬਿਲਕੁਲ, ਲਗਾਤਾਰ ਭਗਤ ਜਨ ਜਿਹੜੇ ਆਉਂਦੇ ਨੇ, ਉਹਨਾਂ ਨਾਲ ਗੱਲਬਾਤ ਵੀ ਕੀਤੀ ਹੈ ਤਾਂ ਕਿਸ ਤਰੀਕੇ ਦੇ ਨਾਲ ਦੱਸਿਆ ਉਹਨਾਂ ਨੇ ਕਿ ਮੰਦਿਰ ਸਜਾਵਟ ਜਿਹੜੀ ਕੀਤੀ ਗਈ ਹੈ ਮਹਿੰਗੇ ਫੁੱਲਾਂ ਨਾਲ। 23 ਮਈ ਨੂੰ ਬੀਤੇ ਇਹ 2 ਦਿਨ ਪਹਿਲਾਂ ਮਾਤਾ ਰਾਣੀ ਦਾ, ਚਿੰਤਪੁਰਨੀ ਦਾ ਜਨਮ ਦਿਨ ਜਾਂਦਾ ਵਾ, ਉਸ ਦੇ ਉਪਲਕਸ਼ ਦੇ ਵਿੱਚ ਇਹ ਜਿਹੜੀ ਇਹ ਸਾਰੀ ਸਜਾਵਟ ਕੀਤੀ ਗਈ ਹੈ ਤੇ ਦੂਰੋਂ ਦੂਰੋਂ ਭਗਤ ਜ਼ਰੂਰ ਪਹੁੰਚ ਰਹੇ ਨੇ, ਕਿਉਂਕਿ ਛੁੱਟੀਆਂ ਵਾ, ਬੱਚਿਆਂ ਨੂੰ ਛੁੱਟੀਆਂ ਵਾ ਜਿੱਥੇ, ਉਹਦੇ ਨਾਲ ਦੀ ਨਾਲ ਆਪਣੇ ਪਰਿਵਾਰਾਂ ਦੇ ਨਾਲ ਇੱਥੇ ਪਹੁੰਚ ਰਹੇ ਨੇ। ਲਗਾਤਾਰ ਸ਼ਰਧਾਲੂਆਂ ਦਾ ਇੱਥੇ ਤਾਂਤਾ ਲੱਗਾ ਵਾ। ਸੋ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀ, ਲਗਾਤਾਰ ਇਸੇ ਤਰੀਕੇ ਨਾਲ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਹਰ ਉਸ ਧਾਰਮਿਕ ਸਥਾਨ ਤੇ ਪਹੁੰਚ ਸਕੀਏ ਜਿਸ ਧਾਰਮਿਕ ਸਥਾਨ ਦਾ ਕੋਈ ਨਾ ਕੋਈ ਇਤਿਹਾਸ ਆ, ਉਹ ਦਰਸ਼ਕਾਂ ਦੇ ਨਾਲ ਸਾਂਝਾ ਕਰ ਸਕੀਏ, ਤਾਂ ਜੋ ਦਰਸ਼ਕਾਂ ਨੂੰ ਵੀ ਘਰ ਬੈਠੇ ਉਸ ਜਗ੍ਹਾ ਦੇ ਦਰਸ਼ਨ ਹੋ ਸਕਣ।